ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਸ਼ਹੀਦੀਆਂ ਦਾ ਮਹੀਨਾ ਹੈ, ਤਾਂ ਉਹ ਸਮੇਂ ਦੇ ਵਿੱਚੋਂ ਸਾਡੇ ਆਗੂ ਨੇ ਇਸ ਸਿਸਟਮ ਦੇ ਖਿਲਾਫ ਸਮਝੌਤਾ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਦੇ ਖਿਲਾਫ ਪੂਰਾ ਮਨ ਬਣਾ ਕੇ ਛੱਬੀ ਤਰੀਕ ਤੋਂ ਲਗਾਤਾਰ ਮਰਨ ਵਰਤੇ ਬੈਠੇ ਨੇ। ਤਾਂ ਉਹ ਜਿਹੜੀ ਸਥਿਤੀ ਹੈ ਸਾਹਮਣੇ ਆ, ਪਲ ਪਲ ਦੇ ਵਿੱਚ ਕਦੇ ਠੀਕ ਹੋ ਜਾਂਦੇ ਨੇ, ਕਦੇ ਸਥਿਤੀ ਵਿਗੜ ਜਾਂਦੀ ਹੈ। ਸਵਾਲ ਇਹ ਹੈ ਕਿ ਡੱਲੇਵਾਲ ਸਾਹਿਬ ਨੂੰ ਆਪਦੀ ਜਾਨ ਦਾਅ ਤੇ ਲਾਉਣੀ ਕਿਉਂ ਪੈ ਰਹੀ ਹੈ? ਉਸ ਮੰਗਾਂ ਵੱਲ ਜ਼ਰੂਰ ਝਾਤੀ ਮਾਰਨ ਦੀ ਲੋੜ ਹੈ ਕਿ ਜਿਹੜੀਆਂ ਮੰਗਾਂ ਦੀ ਖਾਤਰ ਅਸੀਂ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਆਏ ਆ, ਉਹ ਮੰਗਾਂ ਜਿਹੜੀਆਂ ਅਧੂਰੀਆਂ ਸਾਡੀਆਂ ਰਹਿੰਦੀਆਂ ਨੇ, ਉਹਨਾਂ ਤੇ ਲੜ ਰਹੇ ਆ। ਤਾਂ ਇਸ ਕਰਕੇ ਸਮੇਂ ਨੇ ਮੰਗ ਕੀਤੀ ਕਿ ਇਕੱਲਾ ਘੰਟਾ ਦੋ ਘੰਟੇ ਪ੍ਰੋਗਰਾਮ ਦੇਣ ਦੇ ਨਾਲ ਇਹ ਸਰਕਾਰਾਂ ਮੰਗਾਂ ਲਾਗੂ ਨਹੀਂ ਕਰਦੀਆਂ। ਇਹ ਇਕੱਲੇ ਪ੍ਰੈਸਾਂ 'ਚ ਬਿਆਨ ਦੇਣ ਨਾਲ ਇਹ ਸਰਕਾਰਾਂ ਨਹੀਂ ਮੰਨਦੀਆਂ। ਕਦਮ ਵੱਡਾ ਚੁੱਕਣਾ ਪੈਣਾ ਹੈ। ਉਸ ਕਦਮ ਦੇ ਵਿੱਚੋਂ ਡੱਲੇਵਾਲ ਸਾਹਿਬ ਨੇ ਜਿਹੜਾ ਕਦਮ ਚੁੱਕਿਆ ਹੈ ਉਹ ਸਾਹਮਣੇ ਹੈ। ਦਸ ਪੰਦਰਾਂ ਦਿਨ ਜਿਹੜਾ ਲੋਕ ਜੁੜਦੇ ਨੇ, ਖਬਰਾਂ ਪੜ੍ਹਦੇ ਨੇ, ਉਹ ਇੱਥੋਂ ਤੱਕ ਸੀਮਿਤ ਰਹਿੰਦੇ ਹੁੰਦੇ ਨੇ ਵੀ ਬਸ ਜੀ ਅੱਜ ਕੋਈ ਜੂਸ ਪਿਆ ਦੂਗਾ, ਮੰਗ ਮੰਗੀ ਜਾਊਗੀ, ਲਾਗੂ ਹੋਵੇ ਨਾ ਹੋਵੇ। ਤਾਂ ਬਹੁਤੇ ਕੋਈ ਆਗੂ ਮਰਦਾ ਨਹੀਂ ਵੇਖਿਆ। ਇਹ ਆਮ ਲੋਕਾਂ ਦੀ ਮਨਾਂ 'ਚ ਰਹਿ ਪਈ ਹੈ। ਕੱਲੀ ਸਿਹਤ ਦਾ ਖਿਆਲ ਨਹੀਂ, ਸਾਡੇ ਲਈ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਦਾ, ਕਿਰਤੀ ਲੋਕਾਂ ਦਾ ਕੀ ਬਣੂਗਾ, ਚਰਚਾ ਇਹ ਹੈ। ਇਹ ਸਰਕਾਰਾਂ ਐਡੀ ਛੇਤੀ ਮੰਨਣ ਵਾਲੀਆਂ ਹੁੰਦੀਆਂ ਤਾਂ ਇੰਨਾ ਸਮਾਂ ਨਹੀਂ ਜਾਂਦਾ ਸੀ। ਉਹ ਸਾਰੇ ਕੁਛ ਦੇ ਵਿੱਚੋਂ ਦੇਖ ਕੇ ਡੱਲੇਵਾਲ ਸਾਹਿਬ ਨੇ ਜੋ ਕਦਮ ਚੁੱਕਿਆ ਹੈ। ਭਰਾਵੋ, ਤੜਕੇ ਜਿਹੜੀ ਮੇਰੇ ਨਾਲ ਗੱਲ ਹੋਈ ਹੈ ਡੱਲੇਵਾਲ ਸਾਹਿਬ ਦੀ, ਆਪਦੇ ਪਰਿਵਾਰ ਤੇ ਜੋ ਰੋਸ ਹੁੰਦਾ ਹੈ, ਆਪਦੇ ਆਗੂਆਂ ਤੇ ਰੋਸ ਹੁੰਦਾ ਹੈ। ਤੜਕੇ ਬਹੁਤ ਵੱਡੀਆਂ ਮੈਨੂੰ ਤਿੰਨ ਗੱਲਾਂ ਕਹਿ ਗਏ ਨੇ। ਸਾਰਿਆਂ ਨੂੰ ਬੇਨਤੀ ਹੈ ਮੇਰੀ, ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਮੈਨੂੰ ਗੱਲਾਂ ਕਹੀਆਂ ਨੇ, ਸਾਨੂੰ ਮਿਹਣਾ ਮਾਰਿਆ, ਯਾਰ ਤੁਸੀਂ ਮੇਲਾ ਬਣਾਈ ਫਿਰਦੇ ਹੋ। ਇਹ ਸ਼ਬਦ ਡੱਲੇਵਾਲ ਸਾਹਿਬ ਦੇ ਜਦੋਂ ਮੈਂ ਤੜਕੇ ਪਤਾ ਲੈਣ ਗਿਆ ਸੀ, ਤੁਸੀਂ ਮੇਲਾ ਬਣਾਈ ਬੈਠੇ ਹੋ, ਇਸ ਮੇਲੇ ਦਾ ਰਿਜ਼ਲਟ ਕੀ ਨਿਕਲੂ? ਮੇਰੇ ਕੋਲ ਸ਼ਬਦ ਨਹੀਂ ਸੀ ਵੀ ਰਿਜ਼ਲਟ ਕੀ ਨਿਕਲੂ। ਜਿਹੜੀ ਸਰਕਾਰ ਨਾਲ ਸਾਡੀ ਟੱਕਰ ਲੱਗੀ ਹੋਈ ਆ, ਦੁਸ਼ਮਣ ਬਹੁਤ ਤਾਕਤਵਰ ਹੈ। ਕਿਸੇ ਵੇਲੇ ਜੇ ਸਾਰੀ ਸਥਿਤੀ ਨੂੰ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਉਠਾ ਕੇ ਲੈ ਜਾਂਦੇ ਨੇ ਤਾਂ ਸਾਡੀ ਸਾਰੀ ਸਥਿਤੀ ਵਿਗੜ ਜਾਣੀ ਹੈ। ਜਿਹੜੇ ਸਾਡੇ ਵਿਰੋਧੀਆਂ ਦੇ ਮਾੜੇ ਮੋਟੇ ਮੂੰਹ ਬੰਦ ਨੇ, ਉਹਨਾਂ ਦੇ ਫੇਰ ਖੁੱਲਣ ਲੱਗ ਜਾਣੇ ਨੇ। ਅਗਲੀ ਗੱਲ ਮੈਨੂੰ ਡੱਲੇਵਾਲ ਸਾਹਿਬ ਨੇ ਕਹੀ, ਮੈਨੂੰ ਤੂੰ ਜਿਉਂਦਾ ਵੇਖਣਾ ਚਾਹੁੰਦਾ ਹੈ ਕਿ ਲੋਕਾਂ ਤੋਂ ਗਾਲਾਂ ਦਵਾਉਣਾ ਚਾਹੁੰਦਾ ਹੈ? ਹੈ ਸਵਾਲ ਸਾਰਿਆਂ ਕੋਲੇ। ਜੇ ਮੈਂ ਛੱਡ ਕੇ ਵਿਚਾਲੋ ਮਰਨ ਵਰਤ ਛੋੜ ਦਿੰਦਾ, ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਮਝੌਤਾ ਕਰਕੇ ਸਰਕਾਰ ਮੁੱਕਰ ਜਾਂਦੀ ਹੈ, ਮੈਨੂੰ ਜਿਉਂਦੇ ਮਾਰੋਗੇ, ਮੇਰੀ ਚਿੰਤਾ ਨਾ ਕਰੋ, ਮੈਦਾਨ ਚ ਆਓ। ਮੈਨੂੰ ਇੱਥੋਂ ਤੇ ਕਹਿਤੀ, ਉਹ ਸਾਰੇ ਆਗੂਆਂ ਨੂੰ ਕਹਿ ਦੇ, ਸਾਰੇ ਵਰਕਰਾਂ ਨੂੰ ਕਹਿ ਦੇ, ਸਾਰਾ ਦਿਨ ਸੌਂ ਜਿਆ ਕਰੋ, ਰਾਤ ਨੂੰ ਪਹਿਰਾ ਦਿਓ, ਸ਼ਾਮ ਦੀ ਰੋਟੀ ਨਾ ਖਾਓ। ਸਰਕਾਰ ਕਿਸੇ ਵੇਲੇ ਵੀ ਇੱਥੇ ਹਮਲਾ ਕਰ ਸਕਦੀ ਹੈ। ਅੱਜ ਦੀ ਰਿਪੋਰਟ ਹੈ, ਜਾ ਕੇ ਵੇਖਿਆ ਉਹ ਆਪਣੇ ਮੂਹਰੇ ਹਰਿਆਣੇ ਦੇ ਵਿੱਚ ਕਿਵੇਂ ਕੰਧਾਂ ਕੱਢਣੀਆਂ ਸ਼ੁਰੂ ਕਰਤੀਆਂ। ਹਰਿਆਣੇ ਦੇ ਵਿੱਚ ਅੱਜ ਦੁਬਾਰਾ ਫੇਰ ਜਿਹੜੀਆਂ ਕੰਧਾਂ ਪਹਿਲਾਂ ਕੱਢੀਆਂ, ਜਿਹੜੇ ਰਸਤੇ ਪਹਿਲਾਂ ਹਟਾਏ ਨੇ, ਅੱਜ ਉਹੀ ਰਸਤੇ ਫੇਰ ਦੁਬਾਰਾ ਖੜੇ ਕੀਤੇ ਜਾ ਰਹੇ ਨੇ। ਕਿਉਂ ਭਰਾਵੋ? ਦੋ ਹੈ ਸਵਾਲ, ਪੂਰੇ ਦੇਸ਼ ਲਈ ਦੋ ਨੇ ਤੇ ਸਰਕਾਰ ਲਈ ਵੀ ਦੋ ਨੇ। ਜਾਂ ਤਾਂ ਇਸ ਵਕਤ ਮੰਗਾਂ ਲਾਗੂ ਕਰਦੇ ਸਰਕਾਰ, ਤਾਂ ਮੋਰਚੇ ਦਾ ਸੋਚਿਆ ਜਾ ਸਕਦਾ ਹੈ, ਜਾਂ ਡੱਲੇਵਾਲ ਸਾਹਿਬ ਨੂੰ ਇਸ ਇਕੱਠ ਚੋਂ ਚੱਕ ਕੇ ਲੈ ਜਾਣ। ਸਰਕਾਰ ਕੋਲੇ ਦੋ ਵਿਕਲਪ ਬਚੇ। ਜੇ ਚੱਕ ਕੇ ਲੈ ਜਾਂਦੇ ਨੇ ਤਾਂ ਫਿਰ ਅਸੀਂ ਪਿੱਛੋਂ ਕੁਝ ਵੀ ਕਹੀ ਜਾਈਏ। ਇਸੇ ਬੀਜੇਪੀ ਦੀ ਜਿਹੜੀ ਸਰਕਾਰ ਹੈ, ਜਿਹੜੀ ਇਹਨੂੰ ਚਲਾ ਰਹੀ ਆਰਐਸਐਸ, ਉਹ ਭਰਾਵੋ ਸਾਹਮਣੇ ਨਹੀਂ ਆਉਣ ਵਾਲੀ। ਆਪਣੇ ਪਿੰਡਾਂ 'ਚ ਕਹਾਵਤ ਆ ਵੀ ਫਲਾਨਾ ਬੰਦਾ ਬੜੀ ਉਂਗਲ ਲਾਉਂਦਾ। ਬੀਜੇਪੀ ਇਹੋ ਜਿਹਾ ਕੁਝ ਖੇਡ ਸਕਦੀ ਹੈ, ਸਿੱਧੇ ਮੱਥੇ ਸਾਡੇ ਨਾਲ ਉਹਨਾਂ ਦੇ ਆਗੂ ਲੜ ਲੈਣ, ਭਿੜ ਲੈਣ, ਬਹੁਤ ਮੁਸ਼ਕਲ ਹੈ। ਸਾਡੇ ਚਿਹਰੇ ਸਾਡੇ ਮੂਹਰੇ ਕਰਕੇ ਸਾਡੇ ਨਾਲ ਟਕਰਾਉਣਾ ਚਾਹੁੰਦੀ ਹੈ। ਬੀਜੇਪੀ ਦੀ ਸੋਚ ਸਾਡੇ ਕੁਝ ਚਿਹਰਿਆਂ ਤੋਂ ਉਹ ਅਪੀਲਾਂ ਕਰਾਊਗੀ, ਉਹਨਾਂ ਦੇ ਵਿੱਚ ਕਹਿ ਕੇ ਗੱਲ ਲਿਆਊ, ਪਰ ਅਮਲ ਦੇ ਵਿੱਚ ਕੁਝ ਨਹੀਂ ਮਿਲਣਾ। ਇਸ ਕਰਕੇ ਮੇਰੀ ਅਪੀਲ, ਮੈਂ ਫੇਰ ਕਹੀ ਸੀ, ਡੱਲੇਵਾਲ ਸਾਹਿਬ ਨੇ ਕਿਹਾ, ਯਾਰ ਤੁਸੀਂ ਕਿੰਨੀਆਂ ਕਿਸਾਨ ਜਥੇਬੰਦੀਆਂ ਹੋ, ਹੁਣ ਤੱਕ ਤਾਂ ਤੁਹਾਡਾ ਟਰੈਕ ਟਰਾਲੀਆਂ ਦਾ ਮਾਰਚ ਖਨੌਰੀ ਟੱਪ ਜਾਣਾ ਸੀ, ਤੁਸੀਂ ਇੱਥੇ ਹੀ ਸੀਮਿਤ ਖੜੇ ਹੋ। ਤਾਂ ਸਾਡੇ ਸਾਰਿਆਂ ਲਈ ਮੈਂ ਅਪੀਲ ਕਰਦਾ, ਡੱਲੇਵਾਲ ਸਾਹਿਬ ਦੀ ਅਪੀਲ ਪੂਰੇ ਪੰਜਾਬੀਆਂ ਨੂੰ, ਹਰਿਆਣੇ ਦੀ ਸਥਿਤੀ ਪਤਾ ਹੈ ਆਪਾਂ ਨੂੰ ਕਿ ਉਹਨਾਂ ਕਿਸਾਨਾਂ ਨੂੰ ਇਹ ਟਰੈਕ ਟਰਾਲੀ ਲੈ ਕੇ ਮੋਰਚੇ ਵੱਲ ਨਹੀਂ ਤੁਰਨ ਦਿੰਦੇ। ਉਹ ਸਾਡੇ ਕਿਸਾਨ ਪੈਦਲ ਆਪਣੇ ਵਾਹਣਾਂ ਵਿੱਚ ਦੀ ਆਉਂਦੇ ਨੇ, ਪਹੀਆਂ ਵਿੱਚ ਦੀ ਆਉਂਦੇ ਨੇ। ਪੰਜਾਬੀ ਉੱਠੋ, ਆਪਾਂ ਜਿਵੇਂ ਦੇਸ਼ ਆਜ਼ਾਦ ਕਰਾਉਣ ਲਈ ਅਠਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਸੀ। ਅਪੀਲ ਹੈ ਪੰਚਾਇਤਾਂ ਨੂੰ, ਨਵੀਂ ਪੁਰਾਣੀ ਨੂੰ, ਸਾਢੇ ਬਾਰਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਬਹੁਤੀ ਮੰਗ ਨਹੀਂ ਕਰਦੇ, ਇੱਕ ਟਰਾਲੀ ਇੱਕ ਟਰਾਲੀ ਭੇਜ ਦਿਓ, ਦਸ ਬੰਦੇ ਭੇਜ ਦਿਓ, ਗਾਰੰਟੀ ਹੈ ਮੰਗਾਂ ਲਾਗੂ ਕਰਵਾ ਲਾਂਗੇ। ਇਸ ਅਪੀਲ ਨੂੰ ਘਰ ਘਰ ਤੱਕ ਪਹੁੰਚਾ ਦਿਓ ਕਿ ਇੱਕ ਪਿੰਡ ਨੂੰ ਦਸ ਵੀਹ ਬੰਦੇ ਤਿਆਰ ਕਰਕੇ ਰਾਸ਼ਨ ਦੀ ਟਰਾਲੀ ਇੱਥੇ ਭੇਜ ਦਿਓ ਮੋਰਚੇ ਦੇ ਵਿੱਚ। ਸਾਢੇ ਬਾਰਾਂ ਹਜ਼ਾਰ ਟਰਾਲੀ ਐਸ ਮੋਰਚੇ 'ਚ ਖੜੀ ਹੋਊਗੀ ਔਰ ਡੱਲੇਵਾਲ ਸਾਹਿਬ ਨੂੰ ਇਸ ਮੋਰਚੇ ਤੋਂ ਚੱਕ ਕੇ ਨਹੀਂ ਲਿਜਾ ਸਕਦੇ। ਮਰ ਜਾਂਗੇ, ਇਹ ਤਾਂ ਸਾਡਾ ਮਨ ਬਣਾਇਆ ਹੋਇਆ। ਉਹ ਸਥਿਤੀਆਂ ਦੇ ਵਿੱਚੋਂ ਸਰਕਾਰ ਹਰਿਆਣੇ ਦੇ ਵਿੱਚ ਜਿਹੜੀ ਸਖਤੀ ਵਧਾਉਣੀ ਸ਼ੁਰੂ ਕੀਤੀ ਹੈ ਕਿ ਡੱਲੇਵਾਲ ਸਾਹਿਬ ਨੂੰ ਮੋਰਚੇ ਤੋਂ ਚੱਕਾਂਗੇ ਤਾਂ ਵੀ ਹਾਲਾਤ ਵਿਗੜਨਗੇ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਪੂਰੇ ਦੇਸ਼ ਦੇ ਵੀ ਹਾਲਾਤ ਵਿਗੜਨਗੇ।
ਪਰ ਇਸ ਨਜਿੱਠਣ ਲਈ ਉਹ ਤੋਂ ਆਪਦੀ ਤਿਆਰੀ ਕਰ ਰਹੇ ਨੇ, ਪਰ ਆਪਾਂ ਕੀ ਕਰ ਰਹੇ ਹਾਂ? ਇਸ ਕਰਕੇ ਡੱਲੇਵਾਲ ਸਾਹਿਬ ਨੇ ਕਿਹਾ ਤੁਸੀਂ ਮੇਲਾ ਬਣਾਈ ਫਿਰਦੇ ਹੋ, ਮੇਲਾ ਨਾ ਬਣਾਈਏ, ਹਮਾਇਤ ਇਹ ਕਰੋ। ਠੀਕ ਹੈ, ਸਾਡੀ ਮਜਬੂਰੀ ਹੈ, ਕੁਛ ਕਾਇਦੇ ਕਾਨੂੰਨ ਹੁੰਦੇ ਨੇ। ਆਪਣੇ ਜਿਹੜੇ ਨੌਜਵਾਨ ਆਉਂਦੇ ਨੇ, ਮੈਂ ਉਹਨਾਂ ਨੂੰ ਅਪੀਲ ਇਹੀ ਕਰਦਾ ਹੁੰਦਾ ਕਿ ਦਿਨੇ ਸੰਗਤ ਬਹੁਤ ਆ ਜਾਂਦੀ ਹੈ, ਜੇ ਸੱਚੀਓ ਹਮਾਇਤ ਕਰਨੀ ਹੈ ਡੱਲੇਵਾਲ ਸਾਹਿਬ ਦੀ ਤਾਂ ਰਾਤ ਨੂੰ ਮੋਰਚੇ ਤੇ ਰਹੋ। ਭਾਨਾ ਸਿੱਧੂ ਲੈ ਕੇ ਆਇਆ ਆਪਦਾ ਜੱਥਾ, ਉਹਨੂੰ ਬੇਨਤੀ ਕੀਤੀ, ਉਹ ਟੀਮ ਛੱਡ ਕੇ ਗਏ। ਆਪਣੀ ਲੱਖੇ ਨਾਲ, ਲੱਖਾ ਸਿਧਾਣੇ ਦੇ ਨਾਂ ਤੋਂ ਤੁਸੀਂ ਜਾਣਦੇ ਹੋ, ਅਸੀਂ ਤਾਂ ਗੁਆਂਢੀ ਹਾਂ। ਇਹਨੂੰ ਅਪੀਲ ਕੀਤੀ ਕਿ ਨੌਜਵਾਨ ਹੈ ਤੁਹਾਡੇ ਨਾਲ, ਮੋਰਚੇ ਚ ਆਓ। ਭਰਾਵੋ ਟੈਂਟ ਲਾ ਕੇ ਬਹਿ ਗਏ ਤੁਹਾਡੇ ਬਰਾਬਰ। ਇਹੋ ਜਿਹੀ ਹਮਾਇਤ ਚਾਹੀਦੀ ਡੱਲੇਵਾਲ ਸਾਹਿਬ ਨੂੰ। ਕੱਲੀ ਬਾਹਰੋਂ ਹਮਾਇਤ ਤੇ ਦੇ ਨਾਲ ਮੋਰਚਾ ਨਹੀਂ ਜਿੱਤਿਆ ਜਾਣਾ। ਇਹ ਸਾਫ਼ ਹੈ, ਸਾਡੇ ਲਈ ਬੋਝ ਬਹੁਤ ਹੈ। ਉਹ ਸ਼ਬਦ ਸਾਥੋਂ ਨਹੀਂ ਕਹੇ ਜਾਂਦੇ ਜਿਹੜੇ ਡੱਲੇਵਾਲ ਸਾਹਿਬ ਤੋਂ ਕਹਾਉਣਾ ਚਾਹੁੰਦੇ ਨੇ, ਪਰ ਭਰਾਵੋ ਇਸ ਸਥਿਤੀ ਨੂੰ ਨਜਿੱਠਣ ਲਈ ਸਮਾਂ ਮੰਗ ਕਰਦਾ ਹੈ ਕਿ ਅਸੀਂ ਕਿੰਨੇ ਕੁ ਤਿਆਰ ਹਾਂ। ਮੇਰੇ ਤੋਂ ਪਹਿਲਾਂ ਚੱਲ ਹੀ ਰਿਹਾ ਸੀ ਪ੍ਰਚਾਰ ਕਿ ਸਾਡੇ ਦੇਗਾਂ ਦੇ ਢੱਕਣ ਪਾਸੇ ਕਰ ਦਿਓ, ਤੇ ਆਪਾਂ ਕਿੰਨੇ ਕੁ ਕਰਾਉਣ ਵਾਲੇ ਆ, ਸਾਡੀਆਂ ਕਿੰਨੀਆਂ ਕੁ ਲੱਤਾਂ ਬਾਹਾਂ ਤੋੜੂ ਸਰਕਾਰ, ਕਿੰਨੇ ਕੁ ਨੂੰ ਮਾਰੂ, ਬਹੁਤ ਮਰ ਰਹੇ ਨੇ ਦੇਸ਼ ਦੇ ਵਿੱਚ। ਤਾਂ ਇਸ ਲਈ ਜਿਹੜਾ ਸਵਾਲ ਡੱਲੇਵਾਲ ਸਾਹਿਬ ਲੈ ਕੇ ਮਨ ਦੇ ਵਿੱਚ ਬੈਠੇ ਨੇ, ਉਹ ਮੈਂ ਅਪੀਲ ਕਰੂੰ ਪੂਰੇ ਭਾਰਤ ਦੇ ਵਿੱਚ। ਬਹੁਤੇ ਕਿਸਾਨ ਆਗੂ ਸਾਨੂੰ ਕਹਿੰਦੇ ਨੇ ਵੀ ਸਾਨੂੰ ਕਿਹਾ ਨਹੀਂ, ਅਸੀਂ ਸਮੁੱਚੇ ਦੋਨੇ ਫੋਰਮ ਵੱਲੋਂ ਅਪੀਲ ਕੀਤੀ, ਅੱਜ ਵੀ ਕਰਦੇ ਹਾਂ। ਦੁਸ਼ਮਣ ਬਹੁਤ ਵੱਡਾ ਹੈ, ਆ ਵੀ ਜੀ ਘਰੇ ਬਹਿ ਕੇ ਨਜਿੱਠ ਲਾਂਗੇ, ਸਾਡੇ ਮਤਭੇਦ ਸੌ ਹੋਣਗੇ ਨਜਿੱਠ ਲਾਂਗੇ। ਜੇ ਭਰਾਵੋ ਬਾਹਰਲੀ ਜਿਹਦੀ ਕਿਸਾਨ ਜਥੇਬੰਦੀ ਨਹੀਂ, ਜਿਹੜੇ ਕੋਈ ਲੀਡਰ ਨਹੀਂ ਬੈਠੇ, ਉਹ ਆਪਦਾ ਕੰਮ ਛੱਡ ਕੇ ਨੌਜਵਾਨ ਤੁਹਾਡੇ ਮੋਰਚੇ ਜਾ ਰਹੇ ਨੇ। ਜਿਹੜੇ ਅਸੀਂ ਆਗੂ ਕਹਾਉਂਦੇ ਆ ਕਿਸਾਨ ਦੇ ਨਾਂ ਤੇ, ਉਹ ਤੁਸੀਂ ਘਰਾਂ 'ਚ ਬੈਠੇ ਹੋ। ਘਰਾਂ 'ਚ ਸੌਂ ਕੇ ਬੀਜੇਪੀ ਮੰਨਣ ਵਾਲੀ ਹੁੰਦੀ, ਜੇ ਮੰਜੇ ਤੇ ਸੌਂ ਕੇ ਮੋਦੀ ਮੰਨਣ ਵਾਲਾ ਹੁੰਦਾ, ਤੇਰਾਂ ਮਹੀਨੇ ਦਿੱਲੀ 'ਚ ਬੈਠਣ ਦੀ ਲੋੜ ਨਹੀਂ ਸੀ। ਇੱਥੇ ਵੀ ਦਸ ਮਹੀਨੇ ਹੋ ਗਏ।
ਤਾਂ ਇੱਥੇ ਦਸ ਮਹੀਨੇ ਬੈਠਣ ਦੇ ਨਾਲ ਅਸੀਂ ਗੱਲ ਉੱਥੇ ਲੈ ਆਏ ਕਿ ਪਾਰਲੀਮੈਂਟ ਦੇ ਵਿੱਚ ਉਹ ਕਮੇਟੀ ਨੇ ਰਿਪੋਰਟ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ। ਇਹ ਤੇ ਵਿਸ਼ਵਾਸ ਕਰਕੇ ਵੀ ਕਮੇਟੀ ਦੀ ਰਿਪੋਰਟ ਕਰਤੀ, ਪਰ ਉਹਦੇ ਵਿੱਚ ਕਾਨੂੰਨੀ ਕੁੰਡੀ ਇੱਕ ਹੋਰ ਰੱਖੀ ਹੋਈ ਹੈ। ਜਿਹਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਸੋਲਾਂ ਮੈਂਬਰ ਨੇ, ਦੂਜਿਆਂ ਦੇ ਪੰਦਰਾਂ ਨੇ। ਭਾਵੇਂ ਚੰਨੀ ਉਹਦਾ ਚੇਅਰਮੈਨ ਹੈ। ਬੀਜੇਪੀ ਦੇ ਸੋਲਾਂ ਮੈਂਬਰ ਨੇ, ਜਿਹੜੇ ਵਿਰੋਧੀ ਉਹਨਾਂ ਦੇ ਪੰਦਰਾਂ ਨੇ। ਇੱਕ ਵੋਟ ਦੇ ਨਾਲ ਉਹ ਕਮੇਟੀ ਲਾਗੂ ਨਹੀਂ ਹੋਣ ਦੇਣਗੇ। ਜਿਹੜੇ ਲੋਕ ਕਹਿੰਦੇ ਨੇ ਭਾਈ ਹੁਣ ਤਾਂ ਕਮੇਟੀ ਬਣ ਗਈ, ਉਸ ਦੀ ਅਪੀਲ ਤੇ ਡੱਲੇਵਾਲ ਸਾਹਿਬ ਨੂੰ ਅਪੀਲ ਕਰ ਲਈਏ, ਭਰਾਵੋ, ਜਿੰਨਾ ਚਿਰ ਬੀਜੇਪੀ ਇਹ ਸਟੈਂਡ ਸਪਸ਼ਟ ਨਹੀਂ ਕਰਦੀ, ਐਮਐਸਪੀ ਕਾਨੂੰਨ ਬਣਨ ਵਾਲਾ ਨਹੀਂ। ਔਰ ਧੰਨਵਾਦ ਅਸੀਂ ਉਹਨਾਂ ਦੇ ਪੂਰੇ ਦੇਸ਼ ਦੇ ਜਿਹੜੇ ਵਿਰੋਧੀ ਐਮਪੀ ਜਿਹਨੇ ਇੱਕਮਤ ਹੋ ਕੇ, ਉਹਦੇ ਵਿੱਚ ਬੀਜੇਪੀ ਵੀ ਹੈ, ਇੱਕ ਮਤ ਹੋ ਕੇ ਇਕੱਤੀ ਜਣਿਆਂ ਨੇ ਜਿਹੜੀ ਰਿਪੋਰਟ ਦਿੱਤੀ ਆ ਪਾਰਲੀਮੈਂਟ ਨੂੰ, ਉਹਨਾਂ ਨੇ ਮੋਹਰ ਲਾਈ ਹੈ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੇਣਾ ਚਾਹੀਦਾ ਹੈ। ਇਹ ਤਾਂ ਤੁਹਾਡੀ ਹੈਗੀ ਜਿੱਤ। ਅਮਲ ਦੇ ਵਿੱਚ ਜਿਹੜੇ ਵਿਰੋਧੀ ਪਿੱਛੋਂ ਕਹਿੰਦੇ ਹੁੰਦੇ ਨੇ ਕਿ ਦਸ ਦਿਨ ਹੋਰ ਰਹਿ ਜਾਂਦੇ, ਪੰਜ ਦਿਨ ਹੋਰ ਰਹਿ ਜਾਂਦੇ, ਤਾਂ ਭਰਾਵੋ ਹੁਣ ਉਹ ਦਿਨ ਆਪਣੇ ਕੋਲੇ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਤੁਹਾਡੇ ਸਾਹਮਣੇ ਹੈ। ਰਿਪੋਰਟਾਂ ਡਾਕਟਰਾਂ ਦੀਆਂ ਆਉਣਗੀਆਂ। ਮੈਂ ਤਾਂ ਡਾਕਟਰਾਂ ਨੂੰ ਅਪੀਲ ਵੀ ਕੀਤੀ ਸੀ ਕਿ ਕਾਨੂੰਨੀ ਮੁੱਦਾ ਹੁਣ ਤੁਸੀਂ ਆਪਦੇ ਮਨ 'ਤੇ ਰੱਖੋ। ਕਾਨੂੰਨੀ ਮੁੱਦਾ ਤੁਹਾਡਾ ਠੀਕ ਹੈ, ਫਰਜ਼ ਹੈ ਡਾਕਟਰਾਂ ਦਾ ਬਈ ਅਸੀਂ ਕੁਝ ਕਰ ਨਹੀਂ ਸਕਣਾ। ਭਰਾਵੋ, ਜੇ ਲੋਕਾਂ ਲਈ ਜੇ ਕਿਸਾਨ ਦਾ ਸਿਰ ਲੱਗਦਾ ਹੈ, ਉਹ ਐਡਾ ਸਸਤਾ ਨਹੀਂ। ਪੂਰੀ ਦੁਨੀਆ 'ਚ ਆਉਣ ਵਾਲੇ 'ਚ ਇਤਿਹਾਸ ਲਿਖਿਆ ਜਾਊਗਾ ਕਿ ਕਿਸਾਨ ਆਗੂ ਜੋ ਕਹਿੰਦੇ ਨੇ ਕਰਦੇ ਨੇ, ਐਵੇਂ ਫੋਕੀ ਬਿਆਨਬਾਜ਼ੀ ਨਹੀਂ ਕਰਦੇ। ਅੱਜ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਲੜਨਾ ਚਾਹੀਦਾ, ਸਿਹਤ ਤੇ ਨਹੀਂ ਲੜਨਾ ਚਾਹੀਦਾ। ਦਸ ਸਾਲਾਂ ਨੂੰ ਮਰ ਜਾਣਾ, ਪੰਦਰਾਂ ਨੂੰ ਮਰ ਜਾਣਾ, ਸਾਰਿਆਂ ਨੇ ਮਰ ਜਾਣਾ, ਪਰ ਡੱਲੇਵਾਲ ਸਾਹਿਬ ਨੇ ਵੀ ਨਹੀਂ ਰਹਿਣਾ, ਪਰ ਦੇਸ਼ ਲਈ ਕੀ ਕਰਨਗੇ? ਇਸ ਲਈ ਭਰਾਵੋ, ਮੇਰੀ ਅਪੀਲ ਸਾਰਿਆਂ ਨੂੰ ਪ੍ਰਵਾਨ ਕਰ ਲਿਓ ਕਿ ਜੋ ਵੀ ਅਸੀਂ ਰੋਕਦੇ ਨਹੀਂ ਰਾਤ ਨੂੰ, ਜੋ ਵੀ ਰਾਤ ਨੂੰ ਪਹਿਰਾ ਦੇਣਾ ਹੁੰਦਾ, ਪਹਿਰਾ ਦੇਣ ਦਾ ਮਤਲਬ ਡਾਂਗਾਂ ਨਾਲ ਖਾਲੀ ਹੱਥ ਨਹੀਂ ਪਹਿਰਾ ਦੇਣਾ ਹੁੰਦਾ।
ਪੂਰੇ ਜਾਬਤੇ 'ਚ ਰਹਿ ਕੇ ਹੁਣ ਜੋ ਹਾਲਾਤ ਬਣਾਉਣੇ ਨੇ ਬੀਜੇਪੀ ਨੇ, ਜੋ ਬਣਦੇ ਨੇ, ਪਰ ਸਾਡੇ ਵੱਲੋਂ ਇਹੀ ਅਪੀਲ ਦੋਨੇ ਫੋਰਮ ਵੱਲੋਂ ਸ਼ਾਂਤਮਈ ਰਹਿ ਕੇ ਆਪਦੇ ਸਰੀਰ ਤੇ ਤਕਲੀਫ ਝੱਲਾਂਗੇ, ਪਰ ਲੋਕਾਂ ਨੂੰ ਨਹੀਂ ਝੱਲਣ ਦੇਵਾਂਗੇ। ਇਸ ਕਰਕੇ ਜ਼ਿੰਮੇਵਾਰੀ ਸਰਕਾਰਾਂ ਦੀ ਹੈ। ਆਪਾਂ ਉਸ ਅਪੀਲ ਨੂੰ, ਜਿਹੜਾ ਮਾਹੌਲ ਹੈ, ਮੈਂ ਫੇਰ ਅਪੀਲ ਕਰਦਾ ਆਪਣੇ ਸਾਰੇ ਵਰਕਰ ਨੂੰ ਕਿਹਾ, ਖਾਸ ਕਰਕੇ ਆਪਣੇ ਪਰਿਵਾਰ ਨੂੰ ਕਿਹਾ ਕਿ ਤੁਸੀਂ ਸੀਰੀਅਸ ਹੋਵੋ। ਤਾਂ ਉਸ ਦੇ ਅੱਜ ਜੋ ਉਹਨਾਂ ਨੇ ਅਪੀਲ ਕੀਤੀ, ਪੂਰੇ ਪੰਜਾਬ ਦੇ ਵਿੱਚ ਅੱਜ ਆਪਣੀਆਂ ਰੇਲਾਂ ਚੱਕਾ ਜਾਮ ਕੀਤਾ ਕਿਸਾਨਾਂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਘਰਾਂ ਤੋਂ ਰੇਲ ਦੀਆਂ ਪਟੜੀਆਂ ਤੇ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਭਰਾਵੋ, ਪੰਜਾਬ ਦਾ ਜੰਮਪਲ ਹੈ, ਛੋਟਾ ਜਿਹਾ ਪਿੰਡ ਹੈ, ਕੋਈ ਵੱਡਾ ਪਿੰਡ ਨਹੀਂ, ਜਿਹਨੂੰ ਆਪਾਂ ਡੱਲੇਵਾਲ ਜੋ ਪਿੰਡ ਹੈ, ਜਾਣੇ ਫਰੀਦਕੋਟ ਤੋਂ ਪੰਦਰਾਂ ਕਿਲੋਮੀਟਰ ਸ਼ਿਵਦੇ ਵਾਲੇ ਪਾਸੇ ਛੋਟਾ ਜਿਹਾ ਪਿੰਡ ਹੈ। ਛੋਟੇ ਜਿਹੇ ਪਿੰਡ ਦੇ ਵਿੱਚੋਂ ਪੂਰੇ ਦੇਸ਼ ਦੀ ਲੜਾਈ ਲਈ ਤਿਆਰ ਹੋਇਆ ਹੈ ਤੇ ਸਾਡੇ ਪੰਜਾਬੀਆਂ ਦਾ, ਪੰਜਾਬ ਦਾ ਫਰਜ਼ ਬਣਦਾ ਹੈ ਕਿ ਅਸੀਂ ਘਰੇ ਬੈਠ ਕੇ ਜੋ ਇਧਰੋਂ ਅਪੀਲ ਹੁੰਦੀ ਹੈ ਸੜਕਾਂ ਤੇ ਆਈਏ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਆਪਾਂ ਪੀਸੀ ਦੇ ਵਿੱਚ ਪ੍ਰੋਗਰਾਮ ਦੇਵਾਂਗੇ ਕਿ ਇੰਨੀ ਸ਼ਾਂਤਮਈ ਘਰੇ ਸਾਥੋਂ ਵੀ ਨਹੀਂ ਬੈਠਿਆ ਜਾਣਾ, ਸਾਡੀਆਂ ਭੈਣਾਂ ਤੋਂ ਵੀ ਨਹੀਂ ਬੈਠਿਆ ਜਾਣਾ, ਬੱਚਿਆਂ ਤੋਂ ਵੀ ਨਹੀਂ ਬੈਠਿਆ ਜਾਣਾ। ਜਾਵਾਂਗੇ ਅਗਲੇ ਕਦਮਾਂ ਤੱਕ, ਪਰ ਉਸ ਨੂੰ ਲਾਗੂ ਕਰਨ ਲਈ ਜ਼ਰੂਰ ਅਪੀਲ ਸਾਡੇ ਘਰ ਘਰ ਸਾਡੀਆਂ ਭੈਣਾਂ, ਮਾਵਾਂ, ਸਕੂਲਾਂ, ਕਾਲਜਾਂ, ਜਿੰਨੇ ਵੀ ਸਾਨੂੰ ਲੋਕ ਇੱਥੇ ਮਿਲਣ ਆਉਂਦੇ ਨੇ, ਹਾਲ ਚਾਲ ਪ੍ਰਧਾਨ ਜੀ ਦਾ ਪੁੱਛਣ ਆਉਂਦੇ ਨੇ, ਸਭ ਇਹੀ ਕਹਿ ਕੇ ਗਏ ਨੇ ਕਿ ਸਾਡੇ ਲਈ ਜੋ ਸੁਨੇਹਾ ਭਰਾਵੋ, ਅਸੀਂ ਸਾਰਿਆਂ ਲਈ ਅਪੀਲ ਕਰਦੇ ਹਾਂ ਕਿ ਅੱਜ ਲੜਨ ਦਾ ਵੇਲਾ ਹੈ। ਡੱਲੇਵਾਲ ਸਾਹਿਬ ਲੜ ਰਹੇ ਨੇ, ਉਹਦੀ ਸੋਚ ਨੂੰ ਮਰਨ ਨਾ ਦੇਈਏ, ਉਹਦੀ ਸਿਉਂਚ ਜਿਉਂਦ ਰੱਖਣ ਲਈ ਸਾਡਾ ਫਰਜ਼ ਬਣਦਾ ਹੈ। ਸਰਕਾਰ ਲੱਖ ਕੋਸ਼ਿਸ਼ਾਂ ਕਰੂਗੀ, ਕਿੰਨੀਆਂ ਕਰ ਲੇ, ਜਿੰਨਾ ਸਾਡੇ ਘੇਰੇ ਹੈ ਤਾਂ ਫਿਰ ਅਸੀਂ ਮੂਹਰੇ ਰਹੀਏ। ਤਾਂ ਦੂਜੀ ਮੇਰੀ ਅਪੀਲ, ਖਾਸ ਕਰਕੇ ਸਾਡੀ ਸਟੇਜ ਤੇ ਬਹੁਤ ਮਹਾਪੁਰਸ਼ ਜਿਹੜੇ ਕਦੇ ਬਾਹਰ ਗੁਰੂ ਘਰਾਂ ਤੋਂ ਉਹਨਾਂ ਨੂੰ ਟਾਈਮ ਨਹੀਂ ਮਿਲਦਾ, ਅੱਜ ਉਹ ਧਰਤੀ ਤੇ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਆਉਂਦੇ ਨੇ, ਵੱਡੇ ਵੱਡੇ ਮਹਾਪੁਰਸ਼ ਰੋਜ਼ ਆਉਂਦੇ ਨੇ। ਭਰਾਵੋ, ਇੱਕ ਅਪੀਲ ਕਰਦਾ, ਜੇ ਕਿਸੇ ਨੂੰ ਗੁੱਸਾ ਲੱਗੇ ਮੰਨ ਲਿਓ, ਜਿਹਨੇ ਮੋਰਚੇ 'ਚ ਰਹਿਣਾ ਦਾਰੂ ਪੀਣ ਦੀ ਸਹੁੰ ਖਾ ਲਿਓ, ਦਾਰੂ ਇੱਥੇ ਨਾ ਪੀਓ। ਬਹੁਤ ਵੱਡੀ ਅਪੀਲ ਹੈ। ਟਰਾਲੀਆਂ 'ਚ ਬੋਤਲਾਂ ਧਰ ਕੇ ਮੋਰਚਾ ਨਹੀਂ ਜਿੱਤਿਆ ਜਾਣਾ। ਹਰਿਆਣੇ ਤੋਂ ਸਸਤੀ ਲਿਆ ਕੇ ਦਾਰੂ ਪੀ ਕੇ ਮੋਰਚਾ ਨਹੀਂ ਜਿੱਤਿਆ ਜਾਣਾ। ਜਿਹਨੂੰ ਨਹੀਂ ਸਰਦਾ ਉਹ ਘਰੇ ਜਾਵੇ, ਅਸੀਂ ਘੱਟ ਲੜ ਲਾਂਗੇ। ਕਹਿ ਲਾਂਗੇ ਲੋਕਾਂ ਨੂੰ ਕਿ ਅਸੀਂ ਲੜਨ ਮਰਨ ਤੱਕ ਲੈ ਗਏ, ਤੁਸੀਂ ਘਰਾਂ ਚੋਂ ਨਹੀਂ ਨਿਕਲੇ, ਬੀਜੇਪੀ ਨੇ ਹਮਲਾ ਕਰਤਾ, ਪਰ ਇਹ ਨਾ ਸਾਡੇ ਲਈ ਜਾਵੇ ਕਿ ਦਾਰੂ ਪੀ ਕੇ ਤੁਸੀਂ ਟਰਾਲੀਆਂ 'ਚ ਰਹਿ ਗਏ, ਜੋ ਚੱਕ ਲਿਆ ਸੀ ਉਦੋਂ ਕਿੱਥੇ ਸੀ। ਇਹ ਸਾਰਿਆਂ ਨੂੰ ਅਪੀਲ ਹੈ ਮੇਰੀ, ਕੋਈ ਭਾਵੇਂ ਸਾਡੀ ਇਕਾਈ ਹੋਵੇ, ਪ੍ਰਧਾਨ ਹੋਵੇ ਸਾਡਾ, ਇਹੋ ਜਿਹੀ ਇਕਾਈ ਦੇ ਪ੍ਰਧਾਨ ਨੂੰ ਭਰਾਵੋ ਲੋੜ ਨਹੀਂ ਜਿਹੜਾ ਘਰੋਂ ਵੀ ਦਾਰੂ ਪੀ ਕੇ ਆਵੇ ਤੇ ਇੱਥੇ ਵੀ ਡੱਬਾ ਲੈ ਕੇ ਆਵੇ। ਉਹਦੀ ਅਸੀਂ ਅੱਜ ਸ਼ਨਾਖਤ ਸਾਰੀਆਂ ਟਰਾਲੀਆਂ ਦੀ ਟੀਮ ਬਣ ਗਈ ਹੈ। ਗੁੱਸਾ ਨਾ ਕਰਿਓ, ਆਪਦੀਆਂ ਟਰਾਲੀਆਂ ਵਿਹਲੀਆਂ ਕਰੋ, ਘਰ ਨੂੰ ਜਾਓ। ਜਿਹੜਾ ਬਿਨਾਂ ਦਾਰੂ ਤੇ ਮੋਰਚੇ ਤੇ ਰਹੂਗਾ ਉਹ ਰਹੇ, ਤੇ ਜਿਹੜਾ ਨਹੀਂ ਸਰਦਾ ਉਹੋ ਜਿਹੇ ਪ੍ਰਧਾਨਾਂ ਦੀ ਭਰਾਵੋ ਲੋੜ ਨਹੀਂ। ਸਾਡਾ ਪ੍ਰਧਾਨ ਮਰਨ ਵਰਤ ਤੇ ਬੈਠਾ ਹੋਵੇ, ਪਲ ਪਲ ਦਾ ਪਤਾ ਨਹੀਂ ਕੀ ਹੋ ਜੇ। ਅਸੀਂ ਪੇਗ ਲਾ ਕੇ ਅਸੀਂ ਭੁਰਜੇ ਖਾਈਏ, ਇਹ ਖਾਈਏ ਆ। ਮੈਨੂੰ ਕਈ ਪੱਤਰਕਾਰਾਂ ਨੇ ਕਿਹਾ ਵੀ ਸਾਡਾ ਜੀ ਕਰਦਾ ਤੁਹਾਡੀ ਟਰਾਲੀਆਂ ਦੀਆਂ ਕਵਰੇਜ ਕਰੀਏ, ਤੇ ਮੂਹਰੇ ਦਾਰੂ ਦੀ ਬੋਤਲ ਖੋਲੀ ਬੈਠੇ ਹੁੰਦੇ, ਯਾਰ ਮੋਰਚਾ ਜਿੱਤਣ ਆਏ ਹੋ।
ਹਾਂ ਭਾਈ, ਸਤਿ ਸ੍ਰੀ ਅਕਾਲ।
ਖਾਸ ਕਰਕੇ ਯਾਰ ਬਾਹਲਾ ਲੰਮਾ ਸਮਾਂ ਨਹੀਂ ਇਹ ਮੋਰਚਾ, ਐਵੇਂ ਨਾ ਮਨ ਚ ਮੰਨ ਕੇ ਬਹਿ ਜਾਓ ਵੀ ਇਹ ਛੇ ਮਹੀਨੇ ਚੱਲੂ, ਪਤਾ ਨਹੀਂ ਸਥਿਤੀ ਕਦੋਂ ਕਦੋਂ ਕਿਤੇ ਖਰਾਬ ਹੋ ਜਾਏ। ਅਸੀਂ ਸਾਰਾ ਕੁਝ ਪਿੱਛੋਂ ਛੱਡ ਕੇ ਮੋਰਚੇ ਵੱਲ ਧਿਆਨ ਕਰੀਏ। ਮੈਂ ਫੇਰ ਵੀ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਵੀ ਸਤਿਕਾਰਯੋਗ ਭਰਾਤਰੀ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਲੱਬਾਂ ਦੇ ਪ੍ਰਧਾਨ, ਪੰਚਾਇਤਾਂ ਵੀ, ਜਿੰਨੇ ਵੀ ਤੁਸੀਂ ਸਹਿਯੋਗ ਦੇਣ ਆਏ ਹੋ, ਸਾਰਿਆਂ ਦਾ ਧੰਨਵਾਦ। ਖਾਸ ਕਰਕੇ ਆਪਦੇ ਪਰਿਵਾਰ ਨੂੰ ਮੈਂ ਕਿਹਾ ਕਿ ਸਾਡੇ ਲਈ ਜ਼ਰੂਰ ਇਸ ਗੱਲ ਤੋਂ ਖਿਆਲ ਰੱਖਿਓ ਤੇ ਆਪਾਂ ਜਿੱਤਾਂਗੇ। ਜੇ ਇੰਨੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਹਾ ਲੈਂਦੇ ਆ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ, ਤਾਂ ਹੁਣ ਇਹ ਖੇਡ ਨੂੰ ਵਿਗਾੜਨ ਵਾਸਤੇ ਬੀਜੇਪੀ ਦਾ ਬਹੁਤ ਦਿਮਾਗ ਹੈ, ਬੀਜੇਪੀ ਦਾ ਬਹੁਤ ਦਿਮਾਗ ਹੈ। ਆਪਾਂ ਸਾਰੇ ਕਹਿੰਦੇ ਆ ਆਰਐਸਐਸ ਦੀ ਨੀਤੀ ਮਾੜੀ ਹੈ, ਆਰਐਸਐਸ ਬਹੁਤ ਕੁਝ ਕਰ ਸਕਦੀ ਹੈ। ਆ ਤੁਸੀਂ ਇਲੈਕਸ਼ਨਾਂ ਵਿੱਚ ਦੇਖਿਆ, ਚਿਹਰੇ ਸਾਡੇ ਨੇ, ਕੋਈ ਕਾਂਗਰਸ ਚੋਂ ਆਇਆ ਹੋਊ, ਅਕਾਲੀਆਂ ਚੋਂ ਆਇਆ ਹੋਊ, ਕਿਸੇ ਚੋਂ ਆਇਆ ਹੋਊ, ਚਿਹਰੇ ਸਿੱਖ ਕੌਮ ਦੇ ਨੇ, ਮੋਹਰ ਬੀਜੇਪੀ ਦੀ ਲੱਗ ਰਹੀ ਹੈ। ਤਾਂ ਐਵੇਂ ਜੇਕਰ ਸਾਡੇ ਨਾਲ ਆਉਣ ਵਾਲੇ ਦਿਨਾਂ 'ਚ ਖੇਡ ਖੇਡੂਗੀ, ਇਸ ਤੋਂ ਸੁਚੇਤ ਹੋ ਕੇ ਮੋਰਚੇ 'ਚ ਦਿਨ ਰਾਤ ਪਹਿਰਾ ਦੇਣ ਦੀ ਜੋ ਪ੍ਰਧਾਨ ਜੀ ਨੇ ਬੇਨਤੀ ਕੀਤੀ ਹੈ, ਕੋਈ ਬਾਹਰੋਂ ਆ ਕੇ ਸਾਡੇ ਕੋਈ ਸ਼ਰਾਰਤ ਨਾ ਕਰ ਜੇ। ਮੈਂ ਇਸ ਕਰਕੇ ਫੇਰ ਅਪੀਲ ਕਰਦਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਬਾਰਾਂ ਤੋਂ ਤਿੰਨ ਚੱਕਾ ਜਾਮ ਕੀਤਾ, ਸੈਂਕੜੇ ਥਾਈਂ ਲੋਕ ਬਾਹਰ ਆਏ ਨੇ। ਆਉਣ ਵਾਲੀ ਜਿਹੜੀ ਆਪਾਂ ਕਾਲ ਦੇਵਾਂਗੇ ਤੇ ਆਉਣ ਵਾਲੇ ਉਦੋਂ ਦਿਨਾਂ ਦੇ ਵਿੱਚ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਸਾਡੇ ਕਿਸਾਨ ਹੈ, ਰੋਜ਼ ਦਾ ਰੋਜ਼ ਆਪਣੇ ਮੋਰਚੇ ਨੂੰ ਜਿੱਤਣ ਵੱਲ ਲਿਜਾਣ ਵਾਸਤੇ ਪ੍ਰੋਗਰਾਮ ਦੇ ਰਹੇ ਨੇ। ਤੁਸੀਂ ਕੱਲ ਵੀ ਕਰਨਾਟਕਾ ਦੇ ਵਿੱਚ ਦੇਖਿਆ, ਤਾਮਿਲਨਾਡੂ ਦੇ ਵਿੱਚ ਵੇਖਿਆ, ਸਰਕਾਰਾਂ ਨਾਲ ਭਿੜ ਰਹੇ ਨੇ ਸਾਡੇ ਆਗੂ। ਰਾਜਸਥਾਨ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਜਿਹੜੇ ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਆਪਾਂ ਜਿਹੜੇ ਮੋਰਚੇ 'ਚ ਬੈਠੇ ਆ, ਇਸ ਕਰਕੇ ਮੈਨੂੰ ਅੱਜ ਮੈਂ ਉਹ ਸਾਰੀਆਂ ਗੱਲਾਂ ਨਹੀਂ ਕਹੀਆਂ ਜਿਹੜੀਆਂ ਡੱਲੇਵਾਲ ਸਾਹਿਬ ਨੇ ਮੈਨੂੰ ਕਹੀਆਂ ਨੇ। ਤਾਂ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਮੋਰਚੇ ਨੂੰ ਜਿੱਤ ਵੱਲ ਲਿਜਾਈਏ, ਢੈਲੀ ਗੱਲ ਕੋਈ ਵੀ ਨਾ ਕਰੀਏ। ਸਰਕਾਰ ਜੋ ਕੁਛ ਕਰਦੀ ਹੈ ਕਰੇ, ਆਪਦਾ ਮਨ ਬਣਾ ਕੇ।